ਮਾਨਸਾ ਸ਼ਹਿਰ ਦੇ ਵਿੱਚ ਅੱਜ ਬਹੁਤ ਵੱਡੀ ਵਾਰਦਾਤ ਹੋਣੋਂ ਟਲ ਗਈ। ਦੋ ਨਕਾਬਪੋਸ਼ ਦੋ ਨੌਜਵਾਨਾਂ ਵੱਲੋਂ ਦੋ ਮੈਡੀਕਲਾਂ ਉੱਤੇ ਜਿਹੜੇ ਸਰੇਆਮ ਗੋਲੀਆਂ ਚਲਾਈਆਂ ਗਈਆਂ ਤੇ ਇੱਕ ਮੈਡੀਕਲ ਵਾਲਾ ਇਸ ਕਰਕੇ ਬਚ ਗਿਆ ਕਿ ਉਹ ਘਰ ਰੋਟੀ ਖਾਣ ਗਿਆ ਸੀ। ਪਰ ਤੁਸੀਂ ਵੇਖ ਰਹੇ ਹੋ ਮਾਨਸਾ ਦੇ ਵਿੱਚ ਸਰੇਆਮ ਗੁੰਡਾਗਰਦੀ ਦਾ ਨਾਚ। ਦੇਖੋ, ਜਿਹੜਾ ਨੌਜਵਾਨ ਤੁਸੀਂ ਵੇਖ ਰਹੇ ਹੋ, ਤਿੰਨ ਵਾਰੀ ਪਿਸਤੌਲ ਜਿਹੜਾ ਰਿਵਾਲਵਰ ਆ, ਉਸ ਦੇ ਵੱਲ ਗੋਲੀਆਂ ਚਲਾਉਂਦਾ ਸੀ। ਉਹ ਕੁਝ ਤਕਨੀਕੀ ਖਰਾਬੀ ਹੋਣ ਕਾਰਨ ਲੱਗ ਰਿਹਾ ਕਿ ਜਿਹੜਾ ਉਹ ਗੋਲੀਆਂ ਚਲਾਉਣਾ ਨਾ ਸਕਿਆ। ਤੁਸੀਂ ਵੇਖ ਰਹੇ ਹੋ ਪੰਜਾਬ ਦੇ ਵਿੱਚ ਮਾਨਸਾ ਜ਼ਿਲ੍ਹੇ ਦੇ ਵਿੱਚ ਸਰੇਆਮ ਗੋਲੀਆਂ ਜਿਹੜੀਆਂ ਚਲਵਾਈਆਂ ਗਈਆਂ। ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਆ। ਵੇਖੋ ਪੂਰੀ ਰਿਪੋਰਟ।
ਕੀ ਘਟਨਾ ਹੋਈ ਹੈ ਸੀਸੀਟੀਵੀ ਤੇ ਕੈਮਰੇ ਦੇ ਵਿੱਚ ਵੀ ਤੁਸੀਂ?
ਵੀਰੇ, ਮੈਂ ਖਾਣਾ ਖਾਣ ਗਿਆ ਸੀ 2 ਵਜੇ ਦੇ ਕਰੀਬ। ਉਦੋਂ ਮੈਨੂੰ ਕਿਸੇ ਨੇ ਦੱਸਿਆ ਵੀ ਮੰਨ ਕੇ ਜਦ ਕੋਈ ਹਮਲਾ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ ਜੀ। ਮੈਂ ਉਦੋਂ ਉਹਨੂੰ ਮੰਨ ਕੇ ਚਲੋ ਵੀ ਹਾਂ, ਉਸ ਨੂੰ ਮੈਂ ਕੋਈ ਸੀਰੀਅਸ ਨਹੀਂ ਲੈਤਾ ਜੀ। ਬਾਅਦ ਜਦੋਂ ਮੈਂ ਕੈਮਰੇ ਚੈੱਕ ਕੀਤੇ, ਉਸ ਦੇ ਵਿੱਚ ਸ਼ੋਅ ਕੀਤਾ ਵੀ ਹਾਂ, ਉਹਦੇ ਵਿੱਚ ਵੀ ਹਾਂ, ਅਸਲ ਫਾਇਰ ਮਾਰਨ ਦੀ ਕੋਸ਼ਿਸ਼ ਕਰ ਰਹੇ ਸੀ ਜੀ। ਉਹਨੇ ਤਿੰਨ ਫਾਇਰ ਕੀਤੇ, ਤਿੰਨੇ ਫਾਇਰ ਉਹਨਾਂ ਕੋਲ ਨੀਚੇ ਫਾਇਰ ਚੱਲੇ ਨਹੀਂ ਉਹਦੇ ਜੀ। ਫਾਇਰ ਨਾ ਚੱਲਣ ਕਰਕੇ ਬਾਅਦ 'ਚ ਅਸੀਂ ਕੰਪਲੀਟ ਕੀਤੀ 100 ਨੰਬਰ ਤੇ। ਕੰਪਲੀਟ ਕਰਕੇ ਉਸ ਤੋਂ ਬਾਅਦ ਅਸੀਂ ਕਾਰਵਾਈ ਕੀਤੀ ਸਰ ਜੀ।
ਕਿੰਨੇ ਬੰਦੇ ਦਿਖਾਈ ਦੇ ਰਹੇ ਸੀ ਕੈਮਰੇ ਦੇ ਵਿੱਚ?
ਉਹ ਜੋ ਦੋ ਬੰਦੇ ਮੋਟਰਸਾਈਕਲ ਤੇ ਆਏ ਸੀਗੇ ਜੀ, ਸਾਰੇ ਮੂੰਹ ਬੰਨੇ ਹੋਏ ਸੀਗੇ ਜੀ। ਉਸ ਤੋਂ ਬਾਅਦ ਮੰਨ ਕੇ ਚਲੋ ਜੋ ਉਹ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਉਹਨੇ ਜੀ।
ਪੁਲਿਸ ਨੂੰ ਜਿਹੜੇ ਸੀਸੀਟੀਵੀ ਤੁਸੀਂ ਦਿਖਾਏ ਨੇ, ਪੁਲਿਸ ਪਹੁੰਚੀ ਹੋਈ?
ਸਰ, 100 ਨੰਬਰ ਫੋਨ ਕੀਤਾ ਸੀਗਾ ਜੀ। ਉਸ ਤੋਂ ਬਾਅਦ ਉਹਨਾਂ ਸਭ ਐਸਐਸਪੀ ਸਾਹਿਬ, ਡੀਐਸਪੀ ਸਾਹਿਬ ਸਭ ਹਾਜ਼ਰ ਹੋਏ ਨੇ।
ਕੀ ਕੁਝ ਸਾਹਮਣੇ ਆਇਆ ਹੁਣ ਤੱਕ?
ਸੋ ਦੇਖੋ, ਕਾਰਵਾਈ ਕਰ ਰਹੇ ਨੇ ਜੀ, ਜੋ ਉਹਨਾਂ ਕੋਲ ਦੇਖੋ ਕੀ ਕਿਹਾ ਹੈ ਕਿਆ ਕਰਨਗੇ।
ਕੀ ਕਿਸੇ ਤੇ ਕੋਈ ਸ਼ੱਕ ਸੁਭਾਅ?
ਸ਼ੱਕ ਵਾਲਾ ਕੋਈ ਨਹੀਂ ਹੈਗਾ ਜੀ। ਜੋ ਕਾਰਵਾਈ ਕਰਨੀ, ਦੇਖੋ ਕੀ ਬਣਦਾ ਉਸ ਵਿੱਚ, ਉਹਨਾਂ ਪੁਲਿਸ ਤੇ ਡਿਪੈਂਡ ਹੈ ਜੀ।
ਕੀ ਲੱਗਦਾ ਕਿਸੇ ਨਾਲ ਕੋਈ ਨਿੱਜੀ ਜਾਂ ਕੋਈ ਕਿਸ ਤਰ੍ਹਾਂ ਦਾ ਲੱਗਦਾ ਤੁਹਾਨੂੰ?
ਸਰ, ਨੀਚੇ ਜੋ ਬੰਦਾ ਹੈ ਬਰਾਮਦ ਹੋ ਗਿਆ, ਫਿਰ ਪਤਾ ਲੱਗੂ ਬੰਦਾ ਕੌਣ ਹੈ ਜੀ, ਕੌਣ ਨਹੀਂ ਹੈਗਾ। ਹਰ ਫੇਸ ਕਵਰ ਆ ਸਾਰਿਆਂ ਦਾ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਦੇਖੋ ਜੀ, ਇਹ ਚੋਣ ਜਾਬਤਾ ਲੱਗਿਆ ਹੋਇਆ ਜੀ। ਚੋਣ ਜਾਬਤੇ ਹੁੰਦੇ ਦੇਖੋ ਇਹ ਵਾਰਦਾਤਾਂ ਹੋ ਰਹੀਆਂ ਨੇ ਵੀ ਹਾਂ, ਕਿੱਥੋਂ ਅਸਲਾ ਆਇਆ, ਕਿੱਥੋਂ ਕੀ ਆ ਸਕਿਆ ਵੀ ਹਾਂ। ਤੇ ਸਾਰੇ ਪ੍ਰਸ਼ਾਸਨ ਦਾ ਦੇਖੋ ਕੀ ਕਰਨਗੇ, ਕਾਰਵਾਈ ਕਰ ਰਹੇ ਹੈ।
ਇਹਨਾਂ ਜਿਹੜੀ ਮਾਨਸਾ ਮੈਡੀਕਲ ਸਟੋਰ ਹੈ, ਇੱਥੇ ਕੋਈ ਦੋ ਅਣਪਛਾਤੇ ਵਿਅਕਤੀ ਮੂੰਹ ਬੰਨੇ ਹੋਏ ਸੀ, ਮੋਟਰਸਾਈਕਲ ਤੇ ਆਏ ਤੇ ਤੁਰੇ ਜਾਂਦੇ ਮੋਟਰਸਾਈਕਲ ਤੇ ਇਹਨਾਂ ਦੀ ਦੁਕਾਨ ਦੇ ਸ਼ੀਸ਼ਿਆਂ ਤੇ ਫਾਇਰ ਮਾਰੇ।
ਕਿੰਨੇ ਕੁ ਵਜੇ ਦੀ ਘਟਨਾ ਤੇ ਕੀ ਕਾਰਨ ਹੈ?
ਇਹ ਕਰੀਬ 15-20 ਮਿੰਟ ਪਹਿਲਾਂ ਦੀ ਘਟਨਾ ਹੈ।
ਸਰ, ਕਿੰਨਾ ਕੁ ਨੁਕਸਾਨ ਹੋਇਆ ਜੀ?
ਫਿਲਹਾਲ ਇਹਨਾਂ ਦੇ ਦੁਕਾਨ ਦੇ ਸ਼ੀਸ਼ੇ ਵਗੈਰਾ ਟੁੱਟੇ ਆ।
ਸਰ, ਇਸ ਤੋਂ ਇਲਾਵਾ ਸ਼ਹਿਰ 'ਚ ਹੋਰ ਵੀ ਕੋਈ ਘਟਨਾ ਹੋਈ ਹੈ ਮੈਡੀਕਲ ਤੇ?
ਗਰਗ ਮੈਡੀਕਲ ਆ, ਉੱਥੇ ਕਹਿੰਦੇ ਫਾਇਰ ਕਰਨ ਦੀ ਕੋਸ਼ਿਸ਼ ਕਰਦੇ ਸੀ, ਪਰ ਹੋਇਆ ਨਹੀਂ ਫਾਇਰ ਉੱਥੇ।
ਸਰ, ਦੋ ਦੱਸਿਆ ਜਾ ਰਿਹਾ ਮੋਟਰਸਾਈਕਲ ਤੇ, ਜਿਵੇਂ ਤੁਸੀਂ ਦੱਸਿਆ, ਇਹਨਾਂ ਦੇ ਮੂੰਹ ਬੰਨੇ ਹੋਏ ਸੀ?
ਹਾਂ, ਮੂੰਹ ਬੰਨੇ ਹੋਏ ਸੀ ਦੋ ਵਿਅਕਤੀ।
ਕੋਈ ਜ਼ਖਮੀ ਹੋਇਆ ਜਾਂ ਕੀ?
ਨਹੀਂ ਹੋਇਆ ਜੀ, ਕੋਈ ਵਿਅਕਤੀ ਜ਼ਖਮੀ ਨਹੀਂ ਹੋਇਆ।
ਕੋਈ ਫੁਟੇਜ ਵਗੈਰਾ ਦੇਖੀ ਜਾ ਰਹੀ ਹੈ ਸਰ?
ਫੁਟੇਜ ਵਗੈਰਾ ਖੰਗਾਲਦੇ ਹਾਂ ਅਸੀਂ ਆਸੇ-ਪਾਸੇ ਵਾਲੇ ਕੈਮਰਿਆਂ ਦੀ, ਵੀ ਕੀ ਹੈ ਕਿਸੇ ਵਿਅਕਤੀ ਪਿੱਛੇ ਤੋਂ ਮੂੰਹ ਨਾ ਬੰਨੇ ਹੋਣ, ਇੱਥੇ ਹੋ ਕੇ ਬੰਨੇ ਹੋਣ ਜਾਂ ਕੋਈ ਵਹੀਕਲ ਦਾ ਨੰਬਰ ਵਗੈਰਾ ਆ ਸਕੇ।
ਕਿੰਨੇ ਬੰਦੇ ਨੇ ਸਰ ਇਹ?
ਤੇ ਦੋ ਆਦਮੀ ਸੀ।
ਸਰ, ਇਹ ਜਿੱਦਾਂ ਮੈਡੀਕਲ ਤੁਸੀਂ ਮਾਨਸਾ ਸਟੋਰ ਤੇ ਮੈਡੀਕਲ ਤੇ ਖੜੇ ਨੇ, ਇੱਥੇ ਜਿਹੜਾ ਸ਼ੀਸ਼ੇ ਵਗੈਰਾ ਫੁੱਟੇ ਹੋਏ ਨੇ, ਕਿੰਨੇ ਕੁ ਬੰਦੇ ਸੀਗੇ ਅੰਦਰ ਤੇ ਕੀ
ਇਹ ਚਾਰ ਪੰਜ ਬੰਦੇ ਸੀ ਇਹਨਾਂ ਦੇ ਮਾਲਕ ਤੇ ਨੌਕਰ ਵਗੈਰਾ।
ਸਰ, ਕੀ ਕੁਝ ਸਾਹਮਣੇ ਆਇਆ ਜੀ ਹੁਣ ਤੱਕ?
ਹੁਣ ਤੱਕ ਬਸ ਸ਼ੀਸ਼ੇ ਟੁੱਟੇ ਆ ਇੱਥੇ, ਹੋਰ ਨਹੀਂ ਕੋਈ ਗੱਲ। ਬਾਕੀ ਅਸੀਂ ਕਰ ਰਹੇ ਹਾਂ ਤਫਤੀਸ਼ ਪੜਤਾਲ।